ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਅਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਵੀਡੀਓ ਵੀ ਸਾਡੀ ਹੈ ਉਹ ਭੂਤਕਾਲ ਤੇ ਹੈ। ਭੂਤਕਾਲ ਜਿਹੜਾ ਹੈ ਉਹ ਮਰਾਠੀ ਬੋਲੀ ਦੇ ਸੰਬੰਧ ਵਿੱਚ ਹੈ। ਆਪਾਂ ਅੱਜ ਉਹ ਕਰਾਂਗੇ। ਪਹਿਲਾਂ ਜਿਹੜਾ ਐਕਟਿਵ ਵਾਇਸ ਆਪਾਂ ਕਰ ਚੁੱਕੇ ਹਾਂ, ਅੱਜ ਪੈਸਿਵ ਵਾਇਸ ਦੀ ਵਿਚਾਰ ਕਰਨੀ ਹੈ। ਹੈ ਮਰਾਠੀ ਬੋਲੀ ਵਿੱਚ ਭੂਤਕਾਲ ਬਣਾਉਣ ਲਈ ਧਾਤੂ ਕਿਰਿਆ, ਧਾਤੂ ਨੂੰ ਕਿਰਿਆ ਵੀ ਕਹਿੰਦੇ, ਕਿਰਿਆ ਦੇ ਪਿੱਛੇ ਲਾ ਲਗਾਈ ਜਾਂਦੀ ਹੈ। ਦੱਖਣ ਵਿੱਚ ਲਾ ਲਗਾਉਣ ਤੋਂ ਪਹਿਲਾਂ ਆਮ ਤੌਰ ਤੇ ਹਰੇਕ ਧਾਤੂ ਕਿਰਿਆ ਦੇ ਨਾਲ ਸਿਹਾਰੀ ਲਗਾਈ ਜਾਂਦੀ ਹੈ। ਲਾ ਦਾ ਵਰਤਣਾ ਕਰਤਰੀ ਪ੍ਰਯੋਗ ਹੈ, ਐਕਟਿਵ ਵਾਇਸ। ਇਹ ਐਕਟਿਵ ਵਾਇਸ ਕਹਾਉਂਦਾ ਤੇ ਲੇ ਲੱਗਿਆ ਹੋਵੇ ਤਾਂ ਉਹਦਾ ਹੈ ਪੈਸਿਵ ਵਾਇਸ ਅਖਵਾਉਂਦਾ। ਲੇ ਵਾਲੇ ਯਾਨੀ ਕਿ ਪੈਸਿਵ ਵਾਇਸ ਵਾਲੇ ਸ਼ਬਦ ਆ ਜਿਹੜੇ ਹੈ ਗੁਰਬਾਣੀ ਦੇ ਵਿੱਚੋਂ ਲਏ ਗਏ ਆ, ਉਹਨਾਂ ਦੇ ਨਾਲ ਆਪਾਂ ਇਹਦੀ ਵਿਚਾਰ ਕਰਾਂਗੇ। ਜਦੋਂ ਅਸੀਂ ਪਾਸਟ ਟੈਂਸ ਬਣਾਉਣਾ ਹੋਵੇ ਮਰਾਠੀ ਬੋਲੀ ਦੇ ਵਿੱਚ ਜਦੋਂ ਬਣਾਇਆ ਜਾਂਦਾ ਉਦੋਂ ਲਾ ਲੱਗਿਆ ਹੁੰਦਾ। ਜੇਕਰ ਕਰਤਰੀ ਵਾਚ ਜਿਹੜੀ ਪੈਸਿਵ ਵਾਇਸ ਜਿਹੜਾ ਹੈ ਪੈਸਿਵ ਵਾਇਸ ਬਣਾਉਣਾ ਹੋਵੇ ਤਾਂ ਉਸ ਵੇਲੇ ਜਿਹੜਾ ਹੈ ਜਿਹੜਾ ਹੈ ਲੇ ਲਾਇਆ ਜਾਂਦਾ, ਲੱਲੇ ਨੂੰ ਲਾ ਲਾਈ ਜਾਂਦੀ ਹੈ, ਲੇ ਲਾਇਆ ਜਾਂਦਾ। ਸੋ ਲੇ ਵਾਲੇ ਸ਼ਬਦ ਇਹ ਹੇਠਾਂ ਦਿੱਤੇ ਆ, ਇਹਨਾਂ ਨੂੰ ਆਪਾਂ ਧਿਆਨ ਦੇ ਨਾਲ ਵਿਚਾਰਦੇ ਹਾਂ। ਜਿਨ ਤ੍ਰਿਭੁਵਨ ਡਸੀਅਲੇ ਗੁਰ ਪ੍ਰਸਾਦ ਡੀਠੀ। ਡਸੀਅਲੇ, ਹੁਣ ਜਿਹੜੀ ਡੱਸੀ ਹੈ ਮਾਇਆ ਨੇ ਡਸਿਆ, ਇਹ ਕਹਿੰਦਾ ਮਾਇਆ ਦੁਆਰਾ ਡਸਿਆ ਗਿਆ। ਤ੍ਰਿਭੁਵਨ ਨੂੰ, ਸੰਸਾਰ ਨੂੰ ਮਾਇਆ ਨੇ ਸੰਸਾਰ ਡਸਿਆ। ਇੱਕ ਪੈਸਿਵ ਚ ਆ ਗਿਆ ਬਈ ਡੱਸੀ ਡੱਸੀ ਗਈ, ਮਾਇਆ ਦੁਆਰਾ ਤ੍ਰਿਭੁਵਨ ਡਸਿਆ ਗਿਆ, ਸੰਸਾਰ ਡਸਿਆ ਗਿਆ। ਕਿਹਦੇ ਦੁਆਰਾ? ਮਾਇਆ ਦੁਆਰਾ। ਦੁਆਰਾ ਜਦੋਂ ਇਹ ਕੀ ਹੋ ਗਿਆ? ਪੈਸਿਵ ਹੈ, ਤਾਂ ਲੇ ਲੱਗ ਗਿਆ। ਦੇਵਾ ਪਾਹਨ ਤਾਰੀਅਲੇ, ਦੇਵਾ ਪਾਹਨ ਤਾਰੀਅਲੇ, ਤਾਰਿਆ, ਤਾਰਿਆ ਹੁੰਦਾ ਤਾਂ ਲਾ ਲੱਗਦਾ, ਇਹ ਤਾਰੀਅਲੇ ਇਹ ਤਾਰਿਆ ਗਿਆ, ਕਿਸੇ ਦੁਆਰਾ ਤਾਰਿਆ ਗਿਆ, ਜਿਵੇਂ ਆਪਾਂ ਕਹਿੰਦੇ ਇਹਨੂੰ ਪੈਸਿਵ ਵੌਇਸ 'ਚ ਆ ਗਿਆ, ਭਾਵ ਮੇਰਾ ਪੈਸਿਵ ਵੌਇਸ ਤੋਂ ਹੈ। ਤਾਰੀਅਲੇ ਬਿਨ ਰੂਪ ਕੁਬਜਾ ਬਿਆਦ ਅਜ਼ਾਮਲ ਤਾਰੀਅਲੇ, ਉਹ ਵੀ ਤਾਰੀਅਲੇ, ਅਜ਼ਾਮਲ ਤਾਰਿਆ, ਇੱਕ ਤਾਂ ਕਿ ਅਜ਼ਾਮਲ ਤਾਰਿਆ, ਫਿਰ ਤਾਂ ਲਾ ਆ ਜਾਣਾ ਸੀ। ਹੁਣ ਅਜ਼ਾਮਲ ਕਿਸੇ ਦੁਆਰਾ ਤਾਰਿਆ ਗਿਆ, ਜਿਹੜਾ ਅਜ਼ਾਮਲ ਹੈ ਉਹਨੂੰ ਕਿਸੇ ਦੁਆਰਾ ਤਾਰਿਆ ਗਿਆ, ਇਸ ਕਰਕੇ ਲੇ ਲੱਗਿਆ, ਤਾਰੀਅਲੇ ਤਾਰਿਆ ਗਿਆ। ਮਾਇਆ ਮੋਹ ਤਬ ਵਿਸਰ ਗਿਆ ਜਾਂ ਤਜੀਅਲੇ ਸੰਸਾਰੰ। ਇਹ ਮਾਇਆ ਮੋਹ ਸਾਰਾ ਉਦੋਂ ਵਿਸਰ ਗਿਆ ਜਦੋਂ ਸੰਸਾਰ ਤਜ ਦਿੱਤਾ ਜਾਂਦਾ। ਤਜਿਆ, ਇੱਕ ਹੁੰਦਾ ਤਜਿਆ, ਇੱਕ ਤਜਾਇਆ ਗਿਆ, ਐਂ ਕਹਿ ਲਓ ਵੀ ਤਜਾਇਆ ਗਿਆ। ਪੈਸਿਵ ਵੌਇਸ ਹੈ ਇਹ। ਪੈਸਿਵ ਵੌਇਸ ਹੋਣ ਕਰਕੇ ਜੇ ਤਜਿਆ ਹੁੰਦਾ ਤਾਂ ਲਾ ਸੀ, ਇਹ ਤਜਾਇਆ ਗਿਆ, ਮਤਲਬ ਉਹਦੇ ਜ਼ਰੀਏ ਪੈਸਿਵ ਵੌਇਸ ਬਣਿਆ। ਤਜਲਿੰਗ ਤਜੀਅਲੇ ਸੰਸਾਰੰ, ਮੂੰਦ ਲੀਏ ਦਰਵਾਜੇ ਬਾਜੀਅਲੇ ਅਨਹਦ ਬਾਜੇ। ਮੂੰਦ ਲੀਏ ਦਰਵਾਜੇ, ਇਹ ਜਿਹੜੇ ਸਾਡੇ ਨੌ ਦਰਵਾਜ਼ੇ ਨੇ, ਗਿਆਨ ਇੰਦਰੇ ਨੇ, ਉਹ ਜੇ ਉਹਨਾਂ ਨੂੰ ਮੂੰਦ ਲਿਆ ਜਾਵੇ, ਬੰਦ ਕੀਤਾ ਜਾਵੇ, ਤਾਂ ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜਾ ਹੈ ਉਹ ਇਹਦੇ ਰਾਹੀਂ ਪ੍ਰਵੇਸ਼ ਨਹੀਂ ਕਰਦਾ ਤੇ ਅੰਦਰ ਅਨਹਦ ਬਾਜੇ ਵੱਜਦੇ ਨੇ। ਲਾ ਹੁੰਦਾ ਤਾਂ ਵੱਜਦੇ, ਵੱਜਦੇ ਸਨ, ਵੱਜੇ, ਵੱਜੇ ਆ ਗਿਆ, ਇਹ ਵਜਾਏ ਗਏ। ਹੁਣ ਵਜਾਉਣ ਵਾਲਾ ਕੌਣ ਹੈ? ਕੋਈ ਹੋਰ ਹੈ। ਭਾਵ ਕਿ ਇਹ ਪੈਸਿਵ ਵੌਇਸ ਹੈ। ਮੂੰਦਲੇ ਦਰਵਾਜ਼ੇ ਬਾਜੀਅਲੇ ਅਨਹਦ ਬਾਜੇ। ਹੁਣ ਅੱਗੇ ਹੈ ਆਨੀਲੇ। ਆਨੀਲੇ, ਆਨੀ ਕਹਿੰਦੇ ਹੁੰਦੇ ਆ, ਆਨੀ, ਆਨੀ ਲਿਆਂਦਾ, ਆਨੀਲੇ, ਆਨੀਲੇ ਕੁੰਭ ਭਰਾਈਲੇ ਊਦਕ ਠਾਕਰ ਕੋ ਇਸ਼ਨਾਨ ਕਰੋ। ਹੁਣ ਕਹਿੰਦਾ ਐਨੀਲੇ, ਹੁਣ ਕੁੰਭ ਜਿਹੜਾ, ਕੁੰਭ ਹੁੰਦਾ, ਕੁੰਭ ਲਿਆਂਦਾ, ਮੈਂ ਕੁੰਭ ਲਿਆਂਦਾ, ਇੱਕ ਹੈ ਮੈਂ ਕੁੰਭ ਮੰਗਵਾਇਆ, ਮੰਗਵਾਇਆ ਤਾਂ ਕਿਸੇ ਦੇ ਰਾਹੀਂ ਹੈ ਨਾ, ਏ ਬੀ ਸੀ ਕੋਈ ਵੀ ਹੋਇਆ। ਇਹ ਕੀ ਹੋਇਆ? ਪੈਸਿਵ ਵੌਇਸ। ਇਹ ਤਾਂ ਬਣ ਗਿਆ ਅਨੀਲੇ। ਤੇ ਫਿਰ ਭਰਾਈਲੇ ਊਦਕ, ਪਾਣੀ ਭਰਾਇਆ, ਭਰਿਆ ਨਹੀਂ ਭਰਾਇਆ, ਤੇ ਜੇ ਭਰਾਇਆ ਤਾਂ ਲਾ ਲੇ, ਲੇ ਬਣ ਗਿਆ। ਜੇ ਭਰਿਆ ਹੁੰਦਾ ਤਾਂ ਫਿਰ ਲੇ ਨੂੰ ਕੰਨਾ ਲੱਗ ਜਾਣਾ ਸੀ ਲਾ, ਕਿਉਂਕਿ ਇਸ਼ਨਾਨ ਕਰਾਉ। ਅੱਗੇ ਅਨੀਲੇ ਫੂਲ ਹੈ, ਹੁਣ ਫੂਲ ਹੈ ਇੱਕ ਤਾਂ ਲਿਆਂਦੇ ਹੈ ਤਾਂ ਫਿਰ ਲੇ ਨਹੀਂ ਸੀ ਲੱਗਣਾ। ਅਨੀਲੇ ਫੂਲ, ਅਨੀਲੇ ਫੂਲ ਪਰੋਈਲੇ ਮਾਲਾ, ਠਾਕਰ ਕੀ ਹਉ ਪੂਜ ਕਰੂੰ। ਅਨੀਲੇ ਮੰਗਾਏ, ਪੋਰੀਲੇ ਫਿਰ ਉਹਨੂੰ ਪਰਵਾਇਆ, ਮਾਲਾ ਪਰਵਾਈ, ਠਾਕਰ ਕੀ ਹਉ ਪੂਜ ਕਰੂੰ। ਇਹ ਪਰਵਾਈ ਹੈ, ਆ ਮੰਗਾਏ ਆ, ਆਪ ਨਹੀਂ ਲਿਆਂਦੇ, ਮੰਗਵਾਏ ਕਿਸੇ ਦੁਆਰਾ, ਕਿਸੇ ਦੁਆਰਾ ਆ ਗਏ। ਅਨੀਲੇ ਦੂਧ ਰਿਧਾਈਲੇ ਖੀਰੰ, ਠਾਕਰ ਕੋ ਨੈਵੇਦ ਕਰੂੰ।
ਅਨੀਲੇ ਦੁੱਧ, ਦੁੱਧ ਮੰਗਾਇਆ, ਰਿਧਾਈਲੇ ਖੀਰਿੰ, ਤੇ ਖੀਰ ਜਿਹੜੀ ਆ ਰਿਧਾਈ, ਠਾਕਰ ਕੋ ਨੈਵੇਦ ਕਰੋ। ਮੇਰੇ ਮਾਥੇ ਲਾਗੀਲੇ, ਮੇਰੇ ਮਾਥੇ ਲਾਗੀਲੇ, ਲਗ ਇਹ ਲਾਗੀ, ਲਾਗੀ ਨਹੀਂ, ਲਗਾ, ਲਾਗੀ ਗਈ ਜਾਂ ਲਾਗੀ ਗਈ, ਪਾਸਟ ਟੈਂਸ ਹੈ ਤੇ ਵਾਇਸ ਦੇ ਵਿੱਚ ਆ ਗਿਆ। ਸੋ ਸਾਧ ਸੰਗਤ, ਇੰਨੀ ਹੀ ਜਿਹੜੀ ਹੈ ਵਿਚਾਰ ਪ੍ਰਵਾਨ ਕਰਨੀ। ਅਗਲੀ ਵੀਡੀਓ ਦੇ ਵਿੱਚ ਫਿਰ ਅਗਲੀ ਵਿਚਾਰ ਲਿਆਵਾਂਗੇ। ਸੋ ਇੰਨੀ ਵਿਚਾਰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।